ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇਅ ਤੇ ਪੈ ਰਹੀ ਧੁੰਦ ਕਾਰਨ ਵਾਪਰੇ ਤਿੰਨ ਭਿਆਨਕ ਸੜਕ ਹਾਦਸੇ। ਸਾਲ ਦੇ ਅਖੀਰ 'ਚ ਹੁਣ ਧੁੰਦ ਆਪਣਾ ਪ੍ਰਕੋਪ ਦਿਖਾ ਰਹੀ ਹੈ, ਜਿਸ ਦਾ ਸਿੱਧਾ ਅਸਰ ਆਵਾਜਾਈ ਤੇ ਪੈ ਰਿਹਾ ਹੈ। ਦੱਸ ਦਈਏ ਕਿ ਭਵਾਨੀਗੜ੍ਹ ਦੇ ਵਿੱਚ ਬਠਿੰਡਾ ਚੰਡੀਗੜ੍ਹ ਮੁੱਖ ਮਾਰਗ ਤੇ ਅੱਜ ਸਵੇਰੇ ਧੁੰਦ ਕਾਰਨ ਤਿੰਨ ਭਿਆਨਕ ਹਾਦਸੇ ਵਾਪਰੇ ਨੇ, ਜਿਨ੍ਹਾਂ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਭਵਾਨੀਗੜ੍ਹ ਸ਼ਹਿਰ ਦੇ ਵਿੱਚ ਸੰਗਰੂਰ ਤੋਂ ਪਟਿਆਲਾ ਨੂੰ ਆਉਂਦਿਆਂ ਇੱਕ ਟਰੱਕ ਦਾ ਤੇਲ ਵਾਲੇ ਟੈਂਕਰ ਦੇ ਨਾਲ ਟਕਰਾਅ ਹੋ ਗਿਆ, ਜਿਸ ਵਿੱਚ ਟਰੱਕ ਦੇ ਕੰਡਕਟਰ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਟਰੱਕ ਦਾ ਬੁਰੀ ਤਰ੍ਹਾਂ ਨੁਕਸਾਨ ਹੋ ਗਿਆ। ਦੂਸਰਾ ਹਾਦਸਾ ਨਾਭਾ ਸਮਾਣਾ ਕੈਂਚੀਆਂ 'ਚ ਬਠਿੰਡਾ ਭਵਾਨੀਗੜ੍ਹ ਮੁੱਖ ਮਾਰਗ ਤੇ ਪੁਲ ਦੇ ਉੱਪਰ ਇੱਕ ਟਰੱਕ ਦਾ ਸੰਘਣੀ ਧੁੰਦ ਕਾਰਨ ਬੈਲੈਂਸ ਵਿਗੜ ਗਿਆ ਤੇ ਡਿਵਾਈਡਰ ਨਾਲ ਟਕਰਾ ਜਾਣ ਕਾਰਨ ਟਰੱਕ ਪਲਟ ਗਿਆ। ਤੀਸਰਾ ਹਾਦਸਾ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਪਟਿਆਲਾ ਤੋਂ ਸੰਗਰੂਰ ਨੂੰ ਜਾਂਦਿਆਂ ਹੋਇਆ ਇੱਕ ਬਲੈਰੋ ਗੱਡੀ ਦਾ ਟਰੱਕ ਦੇ ਨਾਲ ਟਕਰਾਅ ਹੋ ਗਿਆ, ਜਿਸ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਬਲੈਰੋ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ।
ਇਹ ਧੁੰਦ ਕਾਰਨ ਹੋਇਆ ਜੀ, ਇਹ ਟੈਂਕਰ 'ਚ ਵੱਜਿਆ। ਇਹ ਇੱਕ ਵਿਅਕਤੀ ਦੀ ਡੈਥ ਹੋ ਗਈ ਜੀ, ਇੱਕ ਅੱਗੇ ਐਕਸੀਡੈਂਟ ਹੋ ਗਿਆ ਜੀ, ਇੱਕ ਮਗਰ ਭਵਾਨੀਗੜ੍ਹ 'ਚ ਤਿੰਨ ਹੋ ਗਏ ਜੀ ਇਹ।
ਭਵਾਨੀਗੜ੍ਹ 'ਚ ਤਿੰਨ ਹਾਦਸੇ ਹੋਏ ਆ।
ਹਾਂਜੀ ਹਾਂ, ਭਵਾਨੀਗੜ੍ਹ ਤਿੰਨ ਹੋ ਗਏ ਜੀ। ਇਹ ਇਹ ਧੁੰਦ ਕਾਰਨ ਹੋਏ ਨੇ, ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ ਨਾ ਜੀ।
ਆਹ ਜਿਹੜਾ ਐਕਸੀਡੈਂਟ ਆ, ਇਹ 'ਚ ਕੀ ਨੁਕਸਾਨ ਹੋਇਆ?
ਇਹ 'ਚ ਇੱਕ ਵਿਅਕਤੀ ਦੀ ਡੈਥ ਹੋ ਗਈ ਜੀ, ਉਹ ਸਾਹਮਣੇ ਪਿਆ ਹਲੇ ਵਿੱਚ ਲਮਕ ਰਿਹਾ ਵਿਚਾਰਾ।
ਤਿੰਨ ਵਜੇ ਡਰਾਈਵਰ ਦਾ ਮੈਨੂੰ ਫੋਨ ਆਉਂਦਾ ਵਾ ਕਿ ਗੱਡੀ ਪੁਲ ਦੇ ਉੱਤੇ, ਜਿੱਥੇ ਮੈਂ ਇਸ ਟਾਈਮ ਖੜ੍ਹਿਆ ਵਾਂ, ਓਵਰਟਰਨ ਹੋ ਜਾਂਦੀ ਹੈ। ਅਤੇ ਫਿਰ ਉੱਥੋਂ ਦੀ ਮੈਂ ਚੱਲਦਾ ਵਾਂ ਤਾਂ ਮੈਂ ਵੀ ਘੱਟ ਤੋਂ ਘੱਟ ਤਿੰਨ ਚਾਰ ਘੰਟੇ ਜਿੱਥੇ ਪਹੁੰਚਦਾ, ਕਿਉਂਕਿ ਵਿਜ਼ੀਬਿਲਟੀ ਸਾਰੀ ਰਾਜਪੁਰੇ ਤੋਂ ਲੈ ਕੇ ਜਿੱਥੇ ਮੈਂ ਇਸ ਟਾਈਮ ਸਾਈਡ 'ਤੇ ਖਲੋਤਾ ਵਾਂ, ਬਿਲਕੁਲ ਵਿਜ਼ੀਬਿਲਟੀ ਹੈ ਨਹੀਂ ਹੈਗੀ ਆ। ਅਤੇ ਹੁਣ ਮੈਂ ਇਹਨੂੰ ਗੱਡੀ ਨੂੰ ਆਪਣਾ ਅਨਲੋਡ ਕਰਾ ਕੇ ਦੁਬਾਰਾ ਇਹਨੂੰ ਮੈਂ ਇਹਨਾਂ ਨੂੰ ਐਨ ਐਚ ਆਈ ਨੂੰ ਰਿਕੁਐਸਟ ਕਰਾਂਗਾ, ਇਹਨੂੰ ਗੱਡੀ ਨੂੰ ਠੀਕ ਕਰਕੇ ਤਾਂ ਇਹਨੂੰ ਮੈਂ ਆਪਣੀ ਡੈਸਟੀਨੇਸ਼ਨ 'ਤੇ ਦੁਬਾਰਾ ਭੇਜ ਭਿਜਵਾ ਸਕਾਂਗਾ।
ਚੰਡੀਗੜ੍ਹ ਦੇ ਵਿੱਚ ਨਾ ਜੀ ਧੁੰਦ ਬਹੁਤ ਜ਼ਿਆਦਾ ਪਈ ਹੋਈ ਹੈਗੀ, ਮੇਨ ਹਾਈਵੇ ਆ, ਗੱਡੀਆਂ ਟ੍ਰੈਫਿਕ ਬਹੁਤ ਜ਼ਿਆਦਾ ਲੰਘਦੀ ਹੈ। ਧੁੰਦ ਜ਼ਿਆਦਾ ਹੋਣ ਕਰਕੇ ਸਾਡੇ ਅੱਜ ਇੱਥੇ ਰਾਤ ਤਿੰਨ ਐਕਸੀਡੈਂਟ ਹੋਏ ਨੇ। ਤਿੰਨ ਐਕਸੀਡੈਂਟ ਹੋਏ ਨੇ, ਜਿਹਦੇ ਵਿੱਚ ਇੱਕ ਜਿਹੜਾ ਟਰੱਕ ਦੇ ਵਿੱਚ ਕਨੈਕਟਰ ਸੀਗਾ, ਉਹਦੀ ਮੌਤ ਵੀ ਹੋ ਗਈ ਹੈਗੀ, ਕਿਉਂਕਿ ਧੁੰਦ ਇੰਨੀ ਜ਼ਿਆਦਾ ਸੀਗੀ, ਵਿਜੀਬਿਲਟੀ ਜ਼ੀਰੋ ਸੀਗੀ ਅਤੇ ਉਹ ਧੁੰਦ ਜ਼ਿਆਦਾ ਹੋਣ ਕਰਕੇ ਕੁਛ ਵੀ ਦਿਸਦਾ ਨਹੀਂ ਹੈਗਾ। ਬਾਕੀ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ, ਪਰੰਤੂ ਜਿਹੜਾ ਇੱਕ ਐਕਸੀਡੈਂਟ ਹੋਇਆ ਉਹਦੇ ਵਿੱਚ ਇੱਕ ਤੇਲ ਵਾਲੀ ਟੈਂਕੀ ਸੀ ਅਤੇ ਇੱਕ ਟਰੱਕ ਸੀ। ਉਹ ਟਰੱਕ ਜਿਹੜਾ ਤੇਲ ਵਾਲੀ ਟੈਂਕੀ ਦੇ ਪਿੱਛੇ ਵੱਜਿਆ ਅਤੇ ਉਹਦੇ ਕਨੈ ਕਨੈਕਟਰ ਦੇ ਵਿੱਚ ਉੱਥੇ ਮੌਤ ਹੋ ਗਈ ਹੈ ਜੀ। ਉਹਨੂੰ ਅਸੀਂ ਕਢਵਾ ਕੇ ਹੋਸਪਿਟਲ ਭੇਜਿਆ ਸੰਗਰੂਰ ਜੀ, ਅਤੇ ਜਿਹੜੀ ਉਹਦੀ ਅੱਗੇ ਅਗੇਂਸਟ ਅਸੀਂ ਜਿਹੜੀ ਕਾਰਵਾਈ ਕਰ ਰਹੇ ਹੈਗੇ। ਅਤੇ ਬਾਕੀ ਮੇਰੀ ਇਹ ਰਿਕੁਐਸਟ ਹੈ ਜੀ, ਧੁੰਦ ਬਹੁਤ ਜ਼ਿਆਦਾ ਹੈਗੀ, ਕੱਲ੍ਹ ਨਵਾਂ ਸਾਲ ਹੈਗਾ ਗਾ, ਤੋਂ ਮੇਰੀ ਬੇਨਤੀ ਇਹ ਹੈਗੀ ਵੀ ਨਵਾਂ ਸਾਲ ਪਰਮਾਤਮਾ ਸੁੱਖ ਸ਼ਾਂਤੀ ਨਾਲ ਨਿਕਲੇ ਅਤੇ ਸਾਨੂੰ ਕੋਸ਼ਿਸ਼ ਕਰੀਏ ਵੀ ਅਸੀਂ ਰਾਤ ਨੂੰ ਘੱਟ ਤੋਂ ਘੱਟ ਬਾਹਰ ਨਿਕਲੀਏ, ਧੁੰਦ ਦੇ ਵਿੱਚ ਨਾ ਜਾਈਏ, ਅਤੇ ਜਦੋਂ ਧੁੰਦ ਹ ਹਟ ਜਾਂਦੀ ਹੈਗੀ, ਲਹਿ ਜਾਂਦੀ ਤਾਂ ਫਿਰ ਉਸ ਤੋਂ ਬਾਅਦ ਹੀ ਅਸੀਂ ਆਪਣਾ ਕੰਮ ਕਾਰ ਕਰੀਏ ਜੀ।